ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਮਾਈਸੈਲਫ ਡਾਕਟਰ ਰਾਜਦੀਪ ਸਿੰਘ ਜੀ, Chairman, Playway Senior Secondary School, Patiala. ਜਿਵੇਂ ਕਿ ਅੱਜ ਕੁਝ ਸੋਸ਼ਲ ਮੀਡੀਆ ਤੇ ਇੱਕ ਗਲਤ ਜਿਹੀ ਵੀਡੀਓ ਪਾ ਕੇ ਗੁੰਮਰਾਹ ਕੀਤਾ ਜਾ ਰਿਹਾ, ਮੈਂ ਉਹਦੀ ਅਵੇਅਰਨੈਸ ਵਾਸਤੇ ਅੱਜ ਤੁਹਾਨੂੰ ਸਾਰੇ ਭਰਾਵਾਂ ਨੂੰ ਸੱਦਿਆ ਤਾਂ ਕਿ ਅਸੀਂ ਆਪਣਾ ਪੱਖ ਰੱਖ ਸਕੀਏ ਅਲੋਂਗ ਵਿਦ ਪ੍ਰੂਫਸ। ਚੌਦਾਂ ਨਵੰਬਰ ਨੂੰ ਜੀ ਸਾਡੇ ਸਕੂਲ ਸਾਡੇ ਵੇੜੇ ਦੋ ਫੰਕਸ਼ਨ ਸੀਗੇ, ਦੋ ਇਵੈਂਟ ਸੀਗੇ, ਇੱਕ ਸਮਾਗਮ ਸੀ। ਇੱਕ ਇਵੈਂਟ ਜਿਹੜਾ ਸੀਗਾ ਜੀ, ਉਹਦੇ ਵਿੱਚ ਜਿਹੜਾ ਕਿ ਨਾਲ ਲੱਗਦੀ ਸਕੂਲ ਦੇ ਪ੍ਰੈਸ ਰੋਡ ਹੈ, ਉਹਦਾ ਸਰਕਾਰ ਨੇ ਸਾਡੀ ਫਾਊਂਡਰ, ਜਿਨ੍ਹਾਂ ਨੇ ਪਲੇਵੇ ਸੀਨੀਅਰ ਸੈਕੰਡਰੀ ਸਕੂਲ ਦੀ ਨੀਂਹ ਪੱਥਰ ਰੱਖੀ ਸੀ, ਉਹਨਾਂ ਦੇ ਨਾਮ ਤੇ ਜਿਹੜੀ ਸੜਕ ਦਾ ਨਾਮ ਪਾਤਾ, ਜਿਹਦਾ ਨਾਮ ਰੱਖਿਆ ਗਿਆ ਸਰਦਾਰਨੀ ਤੇਜਿੰਦਰ ਕੌਰ ਮਾਰਗ। ਉਹਨਾਂ ਦਾ ਉੱਥੇ ਜਿਹੜਾ ਅਸੀਂ ਪੱਥਰ ਸਥਾਪਿਤ ਕੀਤਾ, ਉਹਦੀ ਇਨੌਗਰੇਸ਼ਨ ਸੀ, ਜਿਹਦੇ ਸਾਡੇ ਚੀਫ ਗੈਸਟ ਸਰਦਾਰ ਅਜੀਤਪਾਲ ਸਿੰਘ ਕੋਹਲੀ ਜੀ, ਐਮਐਲਏ Patiala, ਤੇ ਕੁੰਦਨ ਗੋਗੀਆ ਜੀ, ਮੇਅਰ ਸਾਹਿਬ ਪਟਿਆਲੇ ਦੇ, ਉਹ ਸਾਡੇ ਚੀਫ ਗੈਸਟ ਸੀ। ਨਾਲ ਹੀ ਚੌਦਾਂ ਤਰੀਕ ਚਿਲਡਰਨ ਡੇ ਹੋਣ ਕਰਕੇ ਕਲਚਰਲ ਪ੍ਰੋਗਰਾਮ ਵੀ ਸੀ ਸਕੂਲ ਦੇ ਵਿੱਚ, ਜਿਸ 'ਚ ਬੱਚਿਆਂ ਨੇ ਕਲਚਰਲ ਫੋਕ ਡਾਂਸ ਗਿੱਧਾ ਪਰਫਾਰਮ ਕੀਤਾ ਔਰ ਨਾਲ ਅਸੀਂ ਸੜਕ ਦਾ ਉਦਘਾਟਨ ਕੀਤਾ। ਉਸੀ ਦੇ ਨਾਲ ਇਹ ਦਿਨ ਵੇਲੇ ਦਾ ਫੰਕਸ਼ਨ ਸੀ ਜੀ ਚੌਦਾਂ ਤਰੀਕ ਦਾ। ਲੇਟ ਈਵਨਿੰਗ ਦੇ ਵਿੱਚ ਸਾਡੇ ਇੱਕ ਸਮਾਗਮ ਹੋਰ ਸੀ, ਜਿਹਦੇ ਵਿੱਚ ਸਾਡੇ ਚੀਫ ਗੈਸਟ ਵੀ ਜਿਹੜੇ ਸੀਗੇ ਉਹ ਸਰਦਾਰ S S Chadha, sorry, S S Kandhari ਤੇ ਮਿਸਿਸ ਬਬਲ ਕੰਧਾਰੀ, ਜਿਹੜੇ ਕਿ ਆਪਣਾ ਗੁਰਦੁਆਰਾ ਗੁਰੂ ਨਾਨਕ ਦਰਬਾਰ ਦੁਬਈ ਦੇ ਚੇਅਰਮੈਨ ਨੇ, ਉਹ ਸਪੈਸ਼ਲ ਸੰਗਤਾਂ ਨੂੰ ਲੈ ਕੇ ਆਏ ਸੀਗੇ ਜੀ ਪਟਿਆਲੇ ਔਰ ਉਹ ਸਾਡੇ ਚੀਫ ਗੈਸਟ ਸੀ। ਉਸ ਦੇ ਵਿੱਚ ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸਮਰਪਿਤ ਇੱਕ ਪਲੇ ਕਰਾਇਆ ਗਿਆ ਸੀਗਾ, ਜਿਹੜਾ ਕਿ ਪੂਰਾ ਮਰਿਆਦਾ ਅਨੁਸਾਰ ਹੋਇਆ। ਇਹ ਦੋਨੋਂ ਇਵੈਂਟਸ ਨੂੰ ਜੋੜ ਕੇ ਕੁਝ ਸ਼ਰਾਰਤੀ ਅੰਸ਼ ਜਿਹੜੇ ਹੈ ਉਹ ਮਿਸਗਾਈਡ ਕਰ ਰਹੇ ਨੇ ਕਿ ਜਿਹੜਾ ਕਿ ਸਮਾਗਮ ਰਾਤ ਨੂੰ ਲਾਈਟ ਐਂਡ ਸਾਊਂਡ ਸ਼ੋਅ ਹੋਇਆ ਕਿ ਉਹਦੇ ਵਿੱਚ ਗਿੱਧਾ ਕਰਾਇਆ ਗਿਆ। ਗਿੱਧਾ ਉਹਦਾ ਕੋਈ ਹਿੱਸਾ ਨਹੀਂ ਸੀ। ਗਿੱਧੇ ਦਾ ਪ੍ਰੋਗਰਾਮ ਸਕੂਲ ਦਾ ਜਿਹੜਾ ਕਿ ਚਿਲਡਰਨ ਡੇ ਦਾ ਸੇਮ ਡੇ ਦਿਨ ਚਿਲਡਰਨ ਡੇ ਵੀ ਸੀ ਚੌਦਾਂ ਨਵੰਬਰ ਨੂੰ, ਦਿਨ ਵੇਲੇ ਜਦੋਂ ਸਾਡੇ ਸੜਕ ਦਾ ਉਦਘਾਟਨ ਹੋਇਆ ਸਾਡੀ ਫਾਊਂਡਰ ਦੇ ਨਾਮ ਤੇ, ਉਸ ਵੇਲੇ ਕਲਚਰਲ ਆਈਟਮ ਸੀਗੀਆਂ। ਚਿਲਡਰਨ ਡੇ ਜਿਵੇਂ ਕਿ ਸਾਰੇ ਸਕੂਲਾਂ 'ਚ ਗਿੱਧਾ ਭੰਗੜਾ ਪਾ ਕੇ ਕਲਚਰਲ ਫੋਕ ਡਾਂਸ ਕਰਕੇ ਕੀਤਾ ਜਾਂਦਾ, ਉਹ ਇੱਕ ਅਲੱਗ ਇਵੈਂਟ ਸੀ। ਬਟ ਲੇਟ ਈਵਨਿੰਗ ਦੇ ਵਿੱਚ ਜਿਹੜਾ ਕਿ ਸਾਡਾ ਪਲੇ ਸੀਗਾ, ਉਹ ਇੱਕ ਅਲੱਗ ਇਵੈਂਟ ਸੀ। ਈਵਨ ਕਿ ਮੈਂ ਦੱਸਣਾ ਚਾਹੂੰਗਾ ਕਿ ਦੋਨਾਂ ਦੇ ਜਿਹੜੇ ਇਨਵੀਟੇਸ਼ਨ ਕਾਰਡਸ ਹੈ ਉਹ ਵੀ ਡਿਫਰੈਂਟ ਹੈ। ਨਾਲ ਤੁਸੀਂ ਦੇਖ ਸਕਦੇ ਹੋ ਕਿ ਦਿਨ ਵੇਲੇ ਜਿਹੜੀ ਇਨੌਗਰੇਸ਼ਨ ਹੋਈ ਹੈ, ਇਹਦੇ ਵਿੱਚ ਐਮਐਲਏ ਅਜੀਤਪਾਲ ਸਿੰਘ ਕੋਹਲੀ ਜੀ, ਦਿਨ ਵੇਲੇ ਦੀਆਂ ਹੀ ਫੋਟੋਆਂ ਨੇ ਔਰ ਦਿਨ ਵੇਲੇ ਉਹਨਾਂ ਨੇ ਇਨੌਗਰੇਟ ਕੀਤਾ ਸੜਕ ਤੇ ਜਾ ਕੇ। ਇਹ ਉਸ ਜਗ੍ਹਾ ਦੀ ਫੋਟੋਗ੍ਰਾਫ ਹੈ। ਮੇਰੀ ਰਿਕੁਐਸਟ ਹੈ ਜੀ, ਮੈਨੂੰ ਦੋਨੋਂ ਕਾਰਡ ਪ੍ਰੋਵਾਈਡ ਕੀਤੇ ਜਾਣ ਜੀ ਦੋਨੋਂ ਫੰਕਸ਼ਨ ਦੇ। ਦੋਨਾਂ ਦੇ ਇਨਵੀਟੇਸ਼ਨ ਕਾਰਡ ਵੀ ਡਿਫਰੈਂਟ ਨੇ ਜੀ।
ਔਰ ਦੋਨਾਂ ਦਾ ਚੀਫ ਗੈਸਟ ਵੀ ਡਿਫਰੈਂਟ ਨੇ, ਦੋਨਾਂ ਦਾ ਜਿਹੜਾ ਪੂਰਾ ਪ੍ਰੋਗਰਾਮ ਸੀ ਉਹ ਹੀ ਡਿਫਰੈਂਟ ਸੀ। ਈਵਨ ਕਿ ਚੀਫ ਗੈਸਟ ਵੀ ਜਿਹੜੇ ਹੈ ਉਹ ਦਿਨ ਵੇਲੇ ਦੇ ਪ੍ਰੋਗਰਾਮ ਦੇ ਸਰਦਾਰ ਐਮਐਲਏ ਅਜੀਤਪਾਲ ਸਿੰਘ ਕੋਹਲੀ ਜੀ ਸੀ ਔਰ ਨਾਲ ਮੇਅਰ ਸੀ। ਨਾਲ ਹੀ ਜਿਹੜਾ ਸ਼ਾਮ ਦਾ ਪ੍ਰੋਗਰਾਮ ਹੈ, ਇਹ ਸ਼ਾਮ ਦੇ ਪ੍ਰੋਗਰਾਮ ਦਾ ਮੈਂ ਤੁਹਾਨੂੰ ਇਨਵੀਟੇਸ਼ਨ ਕਾਰਡ ਦਿਖਾ ਦਿੰਦਾ, ਜਿਹਦੇ ਕਿ ਸਾਢੇ ਤਿੰਨ ਸੌ ਸਾਲਾਂ ਨੂੰ ਸਮਰਪਿਤ ਸਿਰਫ ਪਲੇ ਦਾ ਜ਼ਿਕਰ ਹੈ। ਇਹਦੇ ਵਿੱਚ ਜਿਹੜੇ ਚੀਫ ਗੈਸਟ ਨੇ ਉਹ ਨਾਮ ਲਿਖੇ ਹੋਏ ਆ ਜੀ, ਕੰਧਾਰੀ ਸਾਹਿਬ ਦਾ ਨਾਮ ਲਿਖਿਆ ਹੋਇਆ, ਜਿਹੜੇ ਕਿ ਚੇਅਰਮੈਨ ਗੁਰਦੁਆਰਾ ਸਾਹਿਬ ਗੁਰੂ ਨਾਨਕ ਦਰਬਾਰ ਦੁਬਈ ਤੋਂ ਨੇ, ਉਹ ਚੀਫ ਗੈਸਟ ਨੇ। ਔਰ ਜਿਹੜਾ ਦਿਨ ਦਾ ਪ੍ਰੋਗਰਾਮ ਸੀਗਾ, ਤੁਸੀਂ ਉਹਦਾ ਕਾਰਡ ਦੇਖ ਸਕਦੇ ਹੋ। ਕਾਰਡ ਦੀ ਇਹ ਅਸੀਂ ਪ੍ਰਿੰਟ ਆਊਟ ਕੱਢਤਾ ਹੈ ਕਿ ਸਰਦਾਰਨੀ ਤੇਜਿੰਦਰ ਕੌਰ ਮਾਰਗ ਦਾ ਸੜਕ ਦਾ ਜਿਹੜਾ ਉਦਘਾਟਨ ਹੋਇਆ, ਉਹਦੇ ਜਿਹੜੇ ਚੀਫ ਗੈਸਟ ਸੀਗੇ ਉਹ ਅਜੀਤਪਾਲ ਸਿੰਘ ਕੋਹਲੀ ਔਰ ਕੁੰਦਨ ਗੋਗੀਆ ਜੀ ਸੀਗੇ, ਜਿਹਦੇ ਵਿੱਚ ਚਿਲਡਰਨ ਡੇ ਦੇ ਕਰਕੇ ਤਿੰਨ ਵਜੇ ਦਾ ਇਹਦਾ ਟਾਈਮ ਸੀ ਚੌਦਾਂ ਨਵੰਬਰ ਦਾ। ਉਹਦਾ ਜਿਹੜਾ ਟਾਈਮ ਹੈ ਤੁਸੀਂ ਪੜ੍ਹ ਸਕਦੇ ਹੋ ਕਿ ਉਹਦਾ ਟਾਈਮ ਸ਼ਾਮ ਦਾ ਪ੍ਰੋਗਰਾਮ ਦਾ ਸਮਾਂ ਹੈ ਸੱਤ ਵਜੇ ਦਾ, ਇਹਦਾ ਸਮਾਂ ਹੈਗਾ ਜੀ ਤਿੰਨ ਵਜੇ ਦਾ। ਇਹ ਦਿਨ ਵੇਲੇ ਦਾ ਚਿਲਡਰਨ ਡੇ ਦਾ ਪ੍ਰੋਗਰਾਮ ਸੀ, ਨਾਲ ਹੀ ਸੜਕ ਦਾ ਉਦਘਾਟਨ ਸੀ। ਇਸ ਦੌਰਾਨ ਜਿਹੜੀ ਕਲਚਰਲ ਆਈਟਮ ਕਰਾਈਆਂ ਗਈਆਂ ਉਸ ਨੂੰ ਸ਼ਹਾਦਤ ਦੇ ਪ੍ਰੋਗਰਾਮ ਤੇ, ਜਿਸ 'ਚ ਕੋਈ ਜ਼ਿਕਰ ਵੀ ਨਹੀਂ ਹੈ ਕਿਸੇ ਤਰ੍ਹਾਂ ਦਾ, ਨਾ ਗਿੱਧੇ ਦਾ, ਨਾ ਭੰਗੜੇ ਦਾ, ਨਾ ਇਵੈਂਟ ਹੀ ਡਿਫਰੈਂਟ ਹੈ, ਇਹਨੂੰ ਦੋਨਾਂ ਨੂੰ ਜੋੜ ਕੇ ਗੁੰਮਰਾਹ ਕੀਤਾ ਜਾ ਰਿਹਾ ਸੰਗਤਾਂ ਨੂੰ ਸ਼ਹਿਰ ਦੀ ਔਰ ਸਕੂਲ ਦੀ ਸਕੂਲ ਦੀ ਰੈਪੂਟੇਸ਼ਨ ਨੂੰ ਸਪੋਇਲ ਕਰਨ ਲਈ ਕੁਝ ਸ਼ਰਾਰਤੀ ਅੰਸ਼ ਕਰ ਰਹੇ ਹੈ ਔਰ School Management.
ਕਾਰਨ ਕੀ ਹੈ, ਕਿਉਂ ਕੀਤਾ ਗਿਆ ਮਤਲਬ?
Sir, ਇੱਕ ਵੀਡੀਓ
ਪਰ ਤੁਹਾਡੇ
ਇਹ
ਇਹ
ਸਕੂਲ ਦੇ ਉੱਪਰ ਲਿਖਿਆ ਗਿਆ ਕਿ ਜਿਹੜਾ ਸਾਢੇ ਤਿੰਨ ਸੌ ਸਾਲਾ ਪ੍ਰੋਗਰਾਮ ਮਨਾਇਆ ਜਾ ਰਿਹਾ ਹੈ ਤੇਰੇ
ਮੈਂ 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 ਉਹੀ ਦੱਸਣਾ ਚਾਹੁੰਦਾ ਜੀ ਕਿ ਜਿਹੜਾ ਕੈਪਸ਼ਨ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਉਹ ਸ਼ਾਮ ਦੇ ਪ੍ਰੋਗਰਾਮ ਦਾ ਕੈਪਸ਼ਨ ਸੀ, ਜਿਹਦਾ ਕਿ ਇਨਵੀਟੇਸ਼ਨ ਕਾਰਡ ਹੀ ਮੈਂ ਤੁਹਾਨੂੰ ਦਿਖਾਇਆ ਅਲੱਗ ਹੈ, ਚੀਫ ਗੈਸਟ ਅਲੱਗ ਹੈ, ਆਡੀਅੰਸ ਅਲੱਗ ਹੈ।
ਲਾਈਟ ਐਂਡ ਸਾਊਂਡ ਦਾ ਪ੍ਰੋਗਰਾਮ ਲਿਖਿਆ ਗਿਆ। ਉਹ ਗਲਤ ਲਿਖਿਆ
ਦਿਨ ਵੇਲੇ ਦਾ ਕਾਰਡ ਅਲੱਗ ਹੈ, ਦਿਨ ਵੇਲੇ ਦਾ ਚੀਫ ਗੈਸਟ ਅਲੱਗ ਹੈ।
ਕੈਪਸ਼ਨ ਨੂੰ ਕਿਵੇਂ ਦੇਖਦੇ ਹੋ?
ਜਿਹੜਾ ਕੈਪਸ਼ਨ ਲਗਾਇਆ ਗਿਆ ਗਿੱਧੇ ਦੇ ਨਾਲ, ਉਹ ਮੈਂ ਉਹ ਮੈਂ ਡਿਨਾਈ ਨਹੀਂ ਕਰਦਾ ਕਿ ਉਹ ਕੈਪਸ਼ਨ ਸਾਡਾ ਨਹੀਂ ਹੈ, ਬਟ ਉਹ ਸਾਡੇ ਸ਼ਾਮ ਵਾਲੇ ਇਵੈਂਟ ਦਾ ਕੈਪਸ਼ਨ ਹੈ।
ਗਲਤੀ ਮੰਨਦੇ ਜੀ, ਕੈਪਸ਼ਨ ਲਿਖਣ 'ਚ ਗਲਤੀ ਹੋਈ।
ਔਰ ਹਾਂ, ਮੈਂ ਇਹ ਜ਼ਰੂਰ ਸਮਝ ਸਕਦਾ
ਹਾਂ,
ਯਾਨੀ ਕਿ ਜਿਹੜਾ ਤੁਹਾਡਾ ਸੋਸ਼ਲ ਮੀਡੀਆ ਹੈਂਡਲ ਕਰ ਰਿਹਾ, ਉਹਦੇ ਵੱਲੋਂ ਮਿਸਟੇਕ ਹੋਈ ਹੈ।
ਕਿ ਕਿਸੇ ਨੇ ਇਸ ਕੈਪਸ਼ਨ ਨਾਲ, ਹਾਂ ਹੋ ਸਕਦਾ ਕਿ ਸੋਸ਼ਲ ਮੀਡੀਆ ਹੈਂਡਲਰ ਨੇ ਕੈਪਸ਼ਨ ਗਲਤ ਪਾਤਾ ਜਾਂ ਇਸ ਨੂੰ ਦੋਨਾਂ ਨੂੰ ਵੀਡੀਓ ਕੋਈ ਹੋਰ ਚਲਾ ਦਿੱਤੀ ਗਈ ਹੈ, ਕਿਉਂਕਿ ਮੈਂ ਹੁਣ ਮੈਂ ਸੋਸ਼ਲ ਮੀਡੀਆ ਤੇ ਐਗਜ਼ਿਸਟ ਨਹੀਂ ਕਰਦਾ, ਬਟ ਮੈਂ ਤੁਹਾਡੇ ਨੇ ਭੈਣ ਭਰਾਵਾਂ ਦੇ ਮੋਬਾਈਲ ਤੇ ਜਦੋਂ ਦੇਖ ਰਿਹਾ, ਜਿਹੜਾ ਸਾਡਾ ਲਾਈਵ ਚੱਲ ਰਿਹਾ ਸੀਗਾ ਉਹ ਗੱਤਕੇ ਤੋਂ ਸ਼ੁਰੂ ਹੋਇਆ ਔਰ ਉਹਦਾ ਕੈਪਸ਼ਨ ਸ਼ਾਮ ਵਾਲੇ ਇਵੈਂਟ ਦਾ, ਦੋਨੋਂ ਅਲੱਗ-ਅਲੱਗ ਇਵੈਂਟ ਸੀਗੇ ਤੇ ਉਹਦਾ ਕੈਪਸ਼ਨ ਗਿੱਧੇ ਦੇ ਨਾਲ। ਇੱਕ ਹੋਰ ਗੱਲ ਮੈਂ ਨਾਲ ਕਰਨਾ ਚਾਹਾਂਗਾ, ਜੇ ਤੁਸੀਂ ਟਾਈਪ ਕੀਤੇ ਹੋਏ ਕੈਪਸ਼ਨ ਨੂੰ ਅਸੀਂ ਸਾਈਡ ਤੇ ਰੱਖ ਦਈਏ ਤਾਂ ਸਟੇਜ ਦੀ ਜਿਹੜੀ ਵੀਡੀਓ ਚੱਲ ਰਹੀ ਹੈ, ਉਸ ਵੀਡੀਓ ਦੇ ਉੱਤੇ, ਗਿੱਧੇ ਦੀ ਵੀਡੀਓ ਤੇ ਕਿਸੇ ਤੇ ਵੀ ਨਾ ਤਿੰਨ ਸੌ ਸਾਲਾਂ, ਸਾਢੇ ਤਿੰਨ ਸੌ ਸਾਲਾਂ ਦਾ ਜ਼ਿਕਰ ਹੈ, ਨਾ ਕੋਈ ਗੁਰੂ ਮਹਾਰਾਜ ਦੀ ਫੋਟੋ ਹੈ, ਨਾ ਕੋਈ ਫਲੈਕਸ ਹੈ, ਨਾ ਕੋਈ ਕਿਸੇ ਤਰ੍ਹਾਂ ਦਾ ਗੁਰੂ ਘਰ ਦਾ ਈਵਨ ਕਿ ਕੋਈ ਖੰਡਾ ਜਾਂ ਇੱਕ ਓਂਕਾਰ ਵਰਗਾ ਕੋਈ ਕੋਈ ਲੋਗੋ ਵੀ ਨਹੀਂ।
ਤੇ ਮੰਨਦੇ ਕੋਈ ਸ਼ਰਾਰਤੀ ਅਨਸਰ ਕੋਈ ਸ਼ਰਾਰਤ ਕਰ ਰਿਹਾ?
ਜ਼ਰੂਰ ਜੀ, ਅਸੀਂ ਪੂਰੀ ਮੈਨੇਜਮੈਂਟ ਇਸ ਚੀਜ਼ ਦੇ ਉੱਤੇ ਲੱਗੀ ਹੋਈ ਹੈ ਕਿ ਕਿਸ ਨੇ ਦੋਨਾਂ ਚੀਜ਼ਾਂ ਨੂੰ ਜੋੜਤਾ ਔਰ ਇਹਦਾ ਰੂਪ ਬਦਲਤਾ ਔਰ ਸਕੂਲ ਨੂੰ ਇਹਦੀ ਇਮੇਜ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ। ਔਰ ਜਿਵੇਂ ਹੀ ਸਾਨੂੰ ਲੱਭੇਗਾ, ਅਸੀਂ ਡੈਫਰਮੇਸ਼ਨ ਦਾ ਕੇਸ ਪਾਵਾਂਗੇ ਉਸ ਨੂੰ, ਉਹਨਾਂ ਦੇ ਉੱਤੇ ਲੀਗਲ ਕਾਰਵਾਈ ਕਰਾਂਗੇ ਔਰ ਲੀਗਲ ਨੋਟਿਸਸ ਭੇਜਾਂਗੇ, ਜਿਨ੍ਹਾਂ ਨੇ ਸਾਨੂੰ ਮੈਂ ਸ਼ਹਿਰ ਦੀ ਸੰਗਤ ਨੂੰ ਮਿਸਗਾਈਡ ਕੀਤਾ। ਬਟ ਮੈਨੂੰ ਬੜੀ ਖੁਸ਼ੀ ਹੈ ਕਿ ਜੇ ਮੈਨੂੰ ਦਸ ਫੋਨ ਆਏ ਆ ਜਿਨ੍ਹਾਂ ਨੂੰ ਜਿਨ੍ਹਾਂ ਨੇ ਇਹ ਚੀਜ਼ ਕਹੀ ਹੈ ਕਿ ਹੋ ਰਿਹਾ, ਤੇ ਮੈਨੂੰ ਦੋ ਸੌ ਫੋਨ ਇਹ ਵੀ ਆਏ ਹੈ ਕਿ ਰਾਜਦੀਪ ਸਰ, ਐਸਾ ਨਾ ਤੁਸੀਂ ਅੱਜ ਤੱਕ ਪਲੇਵੇਸ ਨੇ ਕਦੀ ਕੀਤਾ, ਨਾ ਕਦੀ ਹੋ ਸਕਦਾ। ਤਾਂ ਤੁਸੀਂ ਸਾਰਿਆਂ ਨੂੰ ਪਤਾ ਹੈ ਕਿ ਪਲੇਵੇ ਸਕੂਲ ਹਰ ਧਰਮ ਦੀ ਰਿਸਪੈਕਟ ਕਰਦਾ ਹੈ। ਸਕੂਲ ਹੈ, ਇੱਥੇ ਜਨਮ ਅਸ਼ਟਮੀ ਵੀ ਮਨਾਈ ਜਾਂਦੀ ਹੈ, ਇੱਥੇ ਈਦ ਵੀ ਮਨਾਈ ਜਾਂਦੀ ਆ, ਇੱਥੇ ਗੁਰਪੁਰਬ ਵੀ ਮਨਾਇਆ ਜਾਂਦਾ। ਹੁਣੀ ਅਸੀਂ ਬਾਈ ਜਨਵਰੀ ਨੂੰ ਬੜਾ ਵੱਡਾ ਗੁਰਮਤਿ ਸਮਾਗਮ ਕੀਤਾ ਸੀਗਾ, ਹੁਣ ਅਸੀਂ ਪਲੇ ਕੀਤਾ, ਔਰ ਇੱਥੇ ਚਿਲਡਰਨ ਡੇ ਵੀ ਸੈਲੀਬ੍ਰੇਟ ਹੁੰਦਾ, ਇੱਥੇ ਹਰ ਇਵੈਂਟ ਸੈਲੀਬ੍ਰੇਟ ਕੀਤਾ ਜਾਂਦਾ। ਔਰ ਈਵਨ ਕਿ ਬੱਚਿਆਂ ਤੋਂ ਇੱਕ ਰੁਪਿਆ ਕਿਸੇ ਵੀ ਤਰ੍ਹਾਂ ਦਾ ਨਾ ਡੋਨੇਸ਼ਨ ਲਿੱਤੀ ਜਾਂਦੀ ਆ, ਨਾ ਕਾਸਟਿਊਮ ਦਾ ਰੈਂਟ ਲਿੱਤਾ ਜਾਂਦਾ। ਤੁਸੀਂ ਕਿਸੇ ਨੂੰ ਵੀ ਪੁੱਛ ਸਕਦੇ ਹੋ। ਇਹ ਜਿਹੜਾ ਚੌਦਾਂ ਤਰੀਕ ਨੂੰ ਇਵੈਂਟ ਹੋਇਆ, ਉਹਦੇ ਲਈ ਵੀ ਇੱਕ ਰੁਪਏ ਦੀ ਕੋਈ ਬੱਚਿਆਂ ਤੋਂ ਕਲੈਕਸ਼ਨ ਨਹੀਂ ਕੀਤੀ ਗਈ। ਇੱਕ ਰੁਪਏ ਦੇ ਕਾਸਟਿਊਮ ਦਾ ਕਿਰਾਇਆ ਵੀ ਸਕੂਲ ਨੇ ਬੇਅਰ ਕੀਤਾ, ਪਲੇ ਦਾ ਵੀ ਜਿੰਨਾ ਖਰਚਾ ਸੀਗਾ ਉਹ ਵੀ ਸਕੂਲ ਨੇ ਬੇਅਰ ਕੀਤਾ। ਹੋਰ ਵੀ ਜਿਹੜੇ ਇੰਤਜ਼ਾਮ ਕਰਨ ਦੇ ਖਰਚੇ ਹੁੰਦੇ, ਉਹ School Management ਆਪ ਬੇਅਰ ਕਰਦੀ ਹੈ, ਬੱਚਿਆਂ ਤੋਂ ਕੋਈ ਚਾਰਜਿਸ ਨਹੀਂ ਲੈਂਦੀ।
ਰਾਜਦੀਪ ਜੀ, ਇਸ ਪੂਰੇ ਮਾਮਲੇ ਦੇ ਵਿੱਚ ਹੁਣ ਅਕਾਲ ਤਖਤ ਨੂੰ ਜਿਹੜੀ ਆ ਉਹ ਸ਼ਿਕਾਇਤ ਵੀ ਦਿੱਤੀ, ਉਹਨੂੰ ਐਸਜੀਪੀਸੀ ਮੈਂਬਰ ਕੋਲ ਸ਼ਿਕਾਇਤ ਗਈ,
ਇਸ ਵੀਡੀਓ ਨੂੰ ਕਈ ਬੰਦੇ ਹਾਈਲਾਈਟ ਕਰ ਰਹੇ ਨੇ।
ਇੱਕ ਮੀਟਿੰਗ ਲੈਟਰ ਦਿੱਤਾ
ਉਹਨਾਂ ਨੂੰ ਉਹਨਾਂ ਨੂੰ ਕੀ ਜਵਾਬ ਦੇਣਾ ਚਾਹੋਗੇ?
ਮੈਂ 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 ਜੋ ਸੱਚ ਹੈ ਉਹ ਤੁਹਾਡੇ ਅੱਗੇ ਰੱਖਿਆ ਹੈ।
ਗਿਆ ਐਸਜੀਪੀਸੀ ਨੂੰ ਇੱਕ।
ਇੱਥੇ ਕੋਈ ਬੰਦ ਕਮਰੇ 'ਚ ਸਮਾਗਮ ਨਹੀਂ ਹੋਇਆ ਸੀ। ਤੁਸੀਂ ਸਾਰੇ ਪਟਿਆਲੇ ਦੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਧਰਤੀ ਦੇ ਉੱਤੇ ਹੋ, ਹਜ਼ਾਰਾਂ ਦੀ ਸੰਗਤ ਸੀ। ਸਾਨੂੰ ਸਭ ਨੂੰ ਪਤਾ ਹੈ ਕਿ ਜੇ ਪਲੇ ਦੇ ਦੌਰਾਨ ਜਾਂ ਪਲੇ ਦੇ ਵਿੱਚ ਗਿੱਧਾ ਭੰਗੜਾ ਪਾਇਆ ਜਾਂਦਾ ਤਾਂ ਸੰਗਤਾਂ ਨੇ ਮੌਕੇ ਤੇ ਜਾਂ ਅਸੀਂ ਹੀ ਰੋਕ ਲੈਣਾ ਸੀ, ਕੋਈ ਚੁੱਪ ਨਹੀਂ ਰਹਿਣਾ ਸੀ। ਇਹ ਉਸੀ ਵੇਲੇ ਗੱਲ ਉੱਠਦੀ। ਅੱਜ ਤਿੰਨ ਦਿਨ ਬਾਅਦ ਇਹਨੂੰ ਜੋੜ ਕੇ ਕੈਪਸ਼ਨ ਨੂੰ ਗੱਲ ਨਾ ਉੱਠਦੀ। ਖੜੇ ਪੈਰ ਮੌਕੇ ਤੇ ਕੋਈ ਐਜੀਟੇਸ਼ਨ ਨਹੀਂ ਹੋਇਆ, ਕਿਸੇ ਤਰ੍ਹਾਂ ਦਾ ਕੋਈ ਪ੍ਰੋਬਲਮ, ਕਿਉਂਕਿ ਇਹ ਸੀਗਾ ਹੀ ਨਹੀਂ। ਉਹ ਦਿਨ ਦੇ ਪ੍ਰੋਗਰਾਮ ਨੂੰ ਸ਼ਾਮ ਦੇ ਪ੍ਰੋਗਰਾਮ ਨਾਲ ਜੋੜ ਕੇ ਕੈਪਸ਼ਨ ਦਾ ਮਿਸਯੂਜ਼ ਕਰਕੇ, ਜਾਂ ਮੈਂ ਕਹਾਂਗਾ ਕਿ ਕੋਈ ਟਾਈਪਿੰਗ ਮਿਸਟੇਕ ਜਾਂ ਕਿਸੇ ਐਂਡ ਤੇ ਜੋ ਇਹ ਗਲਤੀ ਹੋਈ ਹੈ ਕੈਪਸ਼ਨ ਟਾਈਪ ਕਰਨ ਦੀ, ਉਹ ਕੈਪਸ਼ਨ ਗਿੱਧੇ ਦੇ ਨਾਲ ਕਦੋਂ ਔਰ ਕਿਵੇਂ ਜੁੜਿਆ ਜਾਂ ਕਿਸਨੇ ਜੋੜਿਆ, ਉਹਦੇ ਉੱਤੇ ਸਕੂਲ ਉਸਨੂੰ ਚੈੱਕ ਕਰੂਗਾ ਔਰ ਬਣਦੀ ਕਾਰਵਾਈ ਵੀ ਕਰੂਗਾ।
ਜਿਹੜੀ ਤੁਹਾਡੀ ਟੀਮ ਨੇ ਕੁਝ ਕੀਤਾ ਤਾਂ ਉਹਦੇ ਉੱਤੇ ਕਰ।
ਰਾਜਦੀਪ, ਇਸ ਇਸ ਮਾ ਇੱਕ ਮਿੰਟ ਯਾਰ, ਇੱਕ ਮਿੰਟ। ਇਸ ਮਾਮਲੇ ਦੇ ਵਿੱਚ ਤੁਹਾਨੂੰ ਕਿਸੇ ਨੇ ਕੋਈ ਬਲੈਕਮੇਲ ਕਰਨ ਦੀ ਵੀ ਕੋਸ਼ਿਸ਼ ਕੀਤੀ ਵੀ ਤੁਹਾਡੇ ਖਿਲਾਫ ਆ ਵੀਡੀਓ ਚੱਲ ਰਹੀ ਹੈ ਜੀ, ਅਸੀਂ ਹੋਲਡ ਕਰ ਲਾਂਗੇ, ਇਸ ਤਰੀਕੇ ਦਾ ਕੋਈ ਗੱਲਬਾਤ ਆਈ ਹੈ ਸਾਹਮਣੇ?
ਹਾਂਜੀ ਸਰ, ਮੈਨੂੰ ਬੜ ਮੈਨੂੰ ਮੈਨੂੰ ਬੜੇ WhatsApp ਤੋਂ ਕਾਲਸ ਆ ਰਹੀਆਂ ਨੇ, ਬੜੇ ਇੰਟਰਨੈਸ਼ਨਲ ਨੰਬਰਾਂ ਤੋਂ ਵੀ ਫੋਨ ਆਏ ਨੇ ਕਿ ਤੁਸੀਂ ਇਸ ਨੂੰ ਸੈਟਲ ਕਰਨਾ ਚਾਹੁੰਦੇ ਹੋ ਜਾਂ ਕੀ ਕਰਨਾ ਚਾਹੁੰਦੇ ਹੋ, ਕਿਵੇਂ ਤੁਹਾਡਾ ਇਸ ਚੀਜ਼ ਨੂੰ ਅਸੀਂ ਕਰਾ ਸਕਦੇ ਹਾਂ, ਸੋਲਵ ਕਰਾ ਸਕਦੇ ਹਾਂ। ਮੈਂ ਉਹਨਾਂ ਨੂੰ ਇਹੀ ਉਲਟਾ ਜਵਾਬ ਦਿੱਤਾ ਕਿ ਤੁਸੀਂ ਕੌਣ ਹੁੰਦੇ ਹੋ ਸੋਲਵ ਕਰਨ ਵਾਲੇ? ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਰਨ 'ਚ ਅਸੀਂ ਬੈਠੇ ਹਾਂ। ਔਰ ਮੈਂ ਇਹ ਵੀ ਗੱਲ ਸਾਂਝੀ ਕਰਨਾ ਚਾਹਾਂਗਾ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਸਮਰਪਿਤ ਜਿਹੜੇ ਕਿ ਕੰਧਾਰੀ ਸਾਹਿਬ ਸਾਡੇ ਇੱਥੇ ਚੀਫ ਗੈਸਟ ਸੀਗੇ ਦੁਬਈ ਤੋਂ, ਉਹਨਾਂ ਨਾਲ ਜੁੜ ਕੇ ਅਸੀਂ ਸੌ ਟਿਨ ਜਿਹੜੇ ਹੈ ਉਹ ਦੇਸੀ ਘੀ ਦੇ ਗੁਰਦੁਆਰਾ ਸਾਹਿਬ ਦਿੱਤੇ ਆ। ਸਭ ਦੀਆਂ ਪਰਚੀਆਂ ਸਾਡੇ ਕੋਲ ਆ। ਅਸੀਂ ਦਸ ਦਸ ਟਿਨ ਹਰ ਗੁਰਦੁਆਰਾ ਸਾਹਿਬ ਦੇ ਵਿੱਚ ਦੇ ਕੇ ਆਏ ਹਾਂ। ਜੇ ਸਾਡੀ ਸ਼ਰਧਾ ਹੈ, ਸਾਡੀ ਇਸ ਚੀਜ਼ ਪ੍ਰਤੀ ਸਾਡਾ ਮਾਣ ਸਤਿਕਾਰ ਹੈ ਆਪਣੇ ਗੁਰੂ ਘਰ ਕੰਨੀ, ਤਾਂ ਅਸੀਂ ਇਸ ਤਰ੍ਹਾਂ ਦੀ ਐਕਟੀਵਿਟੀਜ਼ ਕਰਦੇ ਹਾਂ ਔਰ without taking any donation from anyone. ਜੋ ਸਕੂਲ ਕਰਦਾ ਆਪਣੇ ਫੰਡਸ ਨਾਲ ਕਰਦਾ। ਔਰ ਤੁਸੀਂ ਪਿੱਛੇ ਵੀ ਜਿੰਨੇ ਇਵੈਂਟ ਸਕੂਲ ਦੇ ਦੇਖਦੇ ਹੋ, ਸਕੂਲ ਕਦੀ ਪਲੇਵੇ ਸਕੂਲ ਇੱਕ ਐਸਾ ਸਕੂਲ ਹੈ ਜਿਹੜੇ ਕਿਸੇ ਐਕਟੀਵਿਟੀ ਦੇ ਕੋਈ ਚਾਰਜਿਸ ਨਹੀਂ ਲੈਂਦਾ। ਹੋ ਸਕਦਾ ਇਸ ਚੀਜ਼ ਦੀ ਕਈਆਂ ਨੂੰ ਪ੍ਰੋਬਲਮ ਹੋਵੇ, ਹੋ ਸਕਦਾ ਕਿ ਕੋਈ ਸਾਨੂੰ ਇਸ ਤਰ੍ਹਾਂ ਤੰਗ ਕਰਕੇ ਪਰੇਸ਼ਾਨ ਕਰਕੇ। ਇਹ ਚਿਹਰੇ ਜਲਦੀ ਹੀ ਸਾਹਮਣੇ ਆਉਣਗੇ ਔਰ ਅਸੀਂ ਪੂਰੀ ਤਹਿ ਤੱਕ ਜਾਵਾਂਗੇ। ਅਸੀਂ ਕੋਤਵਾਲੀ ਆਪਣੇ ਵੱਲੋਂ ਇੱਕ ਰਿਟਨ ਕੰਪਲੇਂਟ ਵੀ ਦੇਤੀ ਹੈ ਕਿ ਜਾਂਚ ਕੀਤੀ ਜਾਵੇ ਕਿ ਕਿਸ ਬੰਦੇ ਨੇ ਇਸ ਨੂੰ ਮਿਸਮੈਚ ਕਰਕੇ ਦੋਨੋਂ ਇਵੈਂਟਸ ਨੂੰ ਜੋੜ ਕੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਉਹਦੇ ਉੱਤੇ ਕਾਰਵਾਈ ਕਰਕੇ ਅਸੀਂ ਡੈਫਾਮੇਸ਼ਨ ਵੀ ਕਰਾਂਗੇ।
ਰਾਜਦੀਪ ਜੀ, ਜੇ ਅਕਾਲ ਤਖਤ ਸਾਹਿਬ ਤੇ ਐਸਜੀਪੀਸੀ ਤੁਹਾਨੂੰ ਤਲਬ ਕਰੇਗਾ ਤਾਂ ਉੱਥੇ ਜਾ ਕੇ ਆਪਣਾ ਪੱਖ ਰੱਖੋਗੇ?
ਜ਼ਰੂਰ ਰੱਖਾਂਗੇ ਜੀ। ਜੋ ਸੱਚ ਹੈ ਸਾਰੀ ਪਟਿਆਲੇ ਦੀ ਸੰਗਤਾਂ ਨੇ ਦੇਖਿਆ। ਮੈਂ ਇਕੱਲੇ ਨੇ ਕੋਈ ਬੰਦ ਕਮਰੇ 'ਚ ਇਵੈਂਟ ਨਹੀਂ ਕੀਤਾ, ਸਰੇਆਮ ਗਰਾਊਂਡ 'ਚ ਇਵੈਂਟ ਹੋਇਆ। ਜੇ ਕੋਈ ਹੋਏਗਾ ਤਾਂ ਵੀਡੀਓ ਸਾਹਮਣੇ ਹੋਏਗੀ। ਹਾਂਜੀ ਹਾਂ, ਜੇ ਕੋਈ ਕੈਪਸ਼ਨ ਕਿਸੇ ਤਰ੍ਹਾਂ ਦਾ ਇਤਰਾਜ਼ਜਨਕ ਹੋਊਗਾ, ਚਾਹੇ ਉਹ ਸ਼ਾਮ ਦੇ ਫੰਕਸ਼ਨ ਦਾ ਹੈ, ਚਾਹੇ ਉਹ ਦਿਨ ਦੇ ਫੰਕਸ਼ਨ ਹੈ, ਆਬਵੀਅਸਲੀ ਸਕੂਲ ਜੇ ਕੋਈ ਕਲੈਰੀਕਲ ਮਿਸਟੇਕ ਹੁੰਦੀ ਹੈ ਤਾਂ ਉਸ ਨੂੰ ਸੋਲਵ ਕਰਦਾ। ਲੇਕਿਨ
ਤੁਸੀਂ ਉਹਦੇ ਨਾਲ ਕੀ ਕਾਰਵਾਈ ਕੀਤੀ? ਉਹਨਾਂ ਤੁਹਾਡੇ ਸਟਾਫ ਸੀਗਾ, ਤੁਸੀਂ ਉਹਨਾਂ ਨੇ ਗਲਤ ਕੈਪਸ਼ਨ ਪਾਤੀ ਹੈ, ਕੀ ਤੁਸੀਂ ਉਹਨਾਂ ਨੂੰ ਕੁਝ ਕੀਤਾ ਉਹਨਾਂ ਖਿਲਾਫ?
ਨਹੀਂ, ਹਜੇ ਹਜੇ ਤੱਕ ਹਜੇ ਤੱਕ ਕੋਈ ਐਸਾ ਕਲੀਅਰ ਨਹੀਂ ਹੈ, ਕਿਉਂਕਿ ਜਿਹੜਾ ਮੇਰੇ ਕੋਲ ਵੀਡੀਓ ਚੱਲੀ ਹੈ ਜਾਂ ਹਰਜਸ ਲਾਈਵ ਤੇ ਚੱਲੀ ਹੈ, ਉਹ ਗੱਤਕੇ ਤੋਂ ਹੀ ਸਟਾਰਟ ਹੋਈ, ਹਜੇ ਵੀ ਉਹ ਆਨਲਾਈਨ ਮੌਜੂਦ ਹੈ, ਤੁਸੀਂ ਦੇਖ ਸਕਦੇ ਹੋ।
ਪਈ ਵੀ ਹੈ ਉਹ ਸਾਰੀ ਉਹ ਸਾਰੀ
ਹਰਜ ਹਰਜਸ ਲਾਈਵ ਤੇ ਜਿਹੜੀ ਵੀਡੀਓ ਹੈ ਉਸ 'ਚ ਕੋਈ ਗਿੱਧਾ ਨਹੀਂ ਹੈ, ਕੁਛ ਨਹੀਂ ਹੈ, ਕਿਉਂਕਿ ਉਹ ਸ਼ਾਮ ਦੇ ਪ੍ਰੋਗਰਾਮ ਦਾ ਲਾਈਵ ਸੀ।
ਕੈਪਸ਼ਨ ਦੀ ਥੋੜੀ ਜਿਹੀ ਮਿਸਟੇਕ ਲੱਗ
ਹਾਂ, ਉਹ ਕੈਪਸ਼ਨ ਜਿਹੜਾ ਗਿੱਧੇ ਦੇ ਨਾਲ ਕਦੋਂ ਕਿਵੇਂ ਕਿਸ ਟਾਈਮ ਤੇ ਜੋੜਿਆ ਗਿਆ ਔਰ ਉਸ ਦਾ ਉਸ ਨੂੰ, ਚਲੋ ਜੇ ਕੋਈ ਕੈਪਸ਼ਨ ਜੁੜ ਵੀ ਗਿਆ, ਇੱਕ ਟਾਈਪ ਕੈਪਸ਼ਨ, ਨਾ ਕਿ ਕੋਈ ਉਹ ਵੀਡੀਓ ਗਿੱਧੇ ਦੇ ਸਟੇਜ ਦੇ ਉੱਤੇ ਨਹੀਂ ਹੈ, ਕਿਸੇ ਤਰ੍ਹਾਂ ਦੀ ਕੋਈ ਫਲੈਕਸ ਨਹੀਂ ਲੱਗੀ, ਕੋਈ ਪਿੱਛੇ ਸਕਰੀਨ ਚੱਲ ਰਹੀ ਉਹਦੇ ਉੱਤੇ ਕੁਝ ਨਹੀਂ ਚੱਲ ਰਿਹਾ, ਉੱਪਰ ਇੱਕ ਟਾਈਪ ਕੀਤਾ ਹੋਇਆ ਕੈਪਸ਼ਨ ਹੈ। ਜੇ ਉਸ ਨੂੰ ਇਹਦੇ ਨਾਲ ਸ਼ਾਮ ਵਾਲੇ ਇਵੈਂਟ ਦੇ ਕੈਪਸ਼ਨ ਨੂੰ ਦਿਨ ਵਾਲੇ ਇਵੈਂਟ ਦੇ ਕੈਪਸ਼ਨ ਨਾਲ ਜੋੜ ਕੇ ਗੁੰਮਰਾਹ ਕਰ ਰਿਹਾ, ਤਾਂ ਮੈਂ ਇਸ ਚੀਜ਼ ਦੀ ਨਿੰਦਾ ਕਰਦਾ ਕਿ ਜਿੰਨੇ ਵੀ ਕੀਤਾ ਹੈ ਬੜੀ ਹਲਕੀ ਗੱਲ ਕੀਤੀ ਹੈ, ਬੜੀ ਹਲਕੀ ਸੋਚ ਨਾਲ ਕੀਤਾ, ਔਰ ਇਸ ਚੀਜ਼ ਦੇ ਉੱਤੇ ਅਸੀਂ ਕਾਰਵਾਈ ਕਰਾਂਗੇ। ਔਰ ਜਿਸ ਨੇ
ਰਾਜਦੀਪ ਜੀ, ਇਸ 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 ਚੀਜ਼ ਨੂੰ ਇਸ ਚੀਜ਼ ਨੂੰ ਕਿਵੇਂ ਇਸ ਚੀਜ਼ ਨੂੰ ਕਿਵੇਂ ਕਰੈਕਟ, ਇੱਕ ਮਿੰਟ ਯਾਰ।
ਕੀ ਸੋ ਕੀ ਸੋਚਦੇ ਹੋ ਕਿਹਨੇ ਕੀਤਾ ਜੀ? ਇਹ ਕੋਈ ਜਿਵੇਂ ਕਹਿ ਰਹੇ ਹੋ ਵੀ ਕਿਸੇ ਨੇ ਕੀਤਾ ਹੈ, ਤਾਂ ਤੁਹਾਨੂੰ ਕੀ ਲੱਗਦਾ ਵੀ ਕਿਹਨੇ ਕੀਤਾ ਹੋਊਗਾ ਜੀ ਇਹ?
ਅਸੀਂ ਅਸੀਂ ਦੀ ਤਹਿ ਤੱਕ ਹਜੇ ਹਜੇ ਕੁਝ ਘੰਟੇ ਹੀ ਹੋਏ ਹੈ ਜੀ ਸਾਡੇ ਕੋਲ। ਮੈਂ ਤੁਹਾਨੂੰ ਦੱਸਿਆ ਕਿ ਮੈਨੂੰ ਇੰਟਰਨੈਸ਼ਨਲ ਨੰਬਰਾਂ ਤੋਂ ਫੋਨ ਆ ਰਹੇ ਹੈ ਜਿਹੜੇ ਕਿ ਟਰੈਕ ਨਹੀਂ ਕੀਤੇ ਜਾ ਸਕਦੇ, ਬਟ ਫਿਰ ਵੀ ਮੈਂ ਉਹ ਨੰਬਰ ਜ਼ਰੂਰ ਆਪਣਾ ਕੋਤਵਾਲੀ ਦੇ ਵਿੱਚ ਕੰਪਲੇਂਟ 'ਚ ਦੱਸੂਗਾ। WhatsApp ਕਾਲਸ ਅਸੀਂ ਦੇ ਵੀ ਦਿੱਤੇ ਆ, WhatsApp ਕਾਲਸ ਵੀ ਆ ਰਹੀਆਂ ਇਸੀ ਤਰ੍ਹਾਂ ਦੀਆਂ ਕਿ ਵੀ ਕੋਈ ਸੈਟਲਮੈਂਟ ਕਰਨਾ ਚਾਹੁੰਦੇ ਹੋ ਤੁਸੀਂ, ਤਾਂ ਵੀ ਡਿਨਾਈਡ ਵੀ ਕਿਸ ਚੀਜ਼ ਦੀ ਸੈਟਲਮੈਂਟ, ਸਾਡਾ ਕੋਈ ਕਸੂਰ ਨਹੀਂ। ਅਸੀਂ ਇੱਕ ਸੱਚੇ ਮਨ ਨਾਲ ਔਰ ਗੁਰੂ ਦੇ ਸਿੰਘ ਬਣ ਕੇ ਅਸੀਂ ਸ਼ਾਮ ਦਾ ਇਵੈਂਟ ਕੀਤਾ, ਦਿਨੇ ਚਿਲਡਰਨ ਡੇ ਸੀਗਾ, ਸਾਡੀ ਮਾਤਾ ਜੀ ਦੀ ਸੜਕ ਦਾ ਉਦਘਾਟਨ ਸੀ। ਦੋਨੋਂ ਚੀਜ਼ਾਂ ਨੂੰ ਜੋੜ ਕੇ ਮਿਸਗਾਈਡ ਨਾ ਕਰੋ। ਔਰ ਮੈਂ ਦੁਬਾਰਾ ਤੋਂ ਪਟਿਆਲੇ ਦੀ ਸੰਗਤਾਂ ਨੂੰ ਇਹ ਗੱਲ ਕਹਾਂਗਾ ਕਿ ਤੁਹਾਡਾ ਬੜਾ ਪਿਆਰ ਹੈ ਸਾਡੇ ਨਾਲ, ਤੁਸੀਂ ਸਾਨੂੰ ਹਰ ਜਗ੍ਹਾ ਤੇ ਇੰਨਾ ਸਪੋਰਟ ਕਰਦੇ ਹੋ। ਔਰ ਹੁਣ ਵੀ ਮੈਂ ਦੇਖ ਰਿਹਾ ਕਿ ਜੇ ਦੋ ਕਮੈਂਟ ਇਸ ਤਰ੍ਹਾਂ ਦੇ ਗਲਤ ਆ ਰਹੇ ਤਾਂ ਦੋ ਸੌ ਕਮੈਂਟ ਪੋਜ਼ਿਟਿਵ ਆ ਰਹੇ ਕਿ ਪਲੇਵੇ ਸਕੂਲ ਨਾ ਇਹ ਕਰ ਸਕਦਾ, ਨਾ ਹੋ ਸਕਦਾ, ਨਾ ਕਰੂਗਾ।
ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਸਰ?
ਰਾਜਦੀਪ ਜੀ, ਇੱਕ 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 ਚੀਜ਼ ਦੀ ਕਲੈਰੀਫਿਕੇਸ਼ਨ ਕਰ ਦਿਓ ਵੀ ਜਿਹੜਾ ਕੈਪਸ਼ਨ ਹੈ ਉਹ ਤੁਹਾਡੇ ਐਂਡ ਤੋਂ ਤੁਹਾਡੇ ਪੇਜ ਦੇ ਉੱਪਰ ਲਿਖਿਆ ਗਿਆ ਤੇ ਕੈਪਸ਼ਨ ਕਿਸੇ ਵੱਲੋਂ ਗਲਤ
ਨਹੀਂ ਸਰ, ਕੈਪਸ਼ਨ ਗਲਤ
ਉਹ ਤੁਸੀਂ
ਕਰਾ ਕੇ।
ਨਹੀਂ ਹੈ।
ਹਾਂ।
ਮੈਨੂੰ ਮੈਸੇਜ ਕੀ ਦੇਣਾ ਚਾਹੁੰਦੇ ਜਿਹੜੇ ਲੋਕੀ ਗਲਤ ਕਮੈਂਟ ਕਰ ਰਹੇ ਨੇ, ਉਹਨਾਂ ਵਾਸਤੇ ਤੁਸੀਂ ਕੀ ਸਖਤ ਹਦਾਇਤ ਦੇਣਾ ਚਾਹੁੰਦੇ ਹੋ, ਜਿਹੜੇ ਕੋਈ ਗਲਤ ਤੋਂ ਅਫਵਾਹ ਉਡਾ ਰਹੇ ਨੇ?
ਕੈਪਸ਼ਨ ਮੈਂ ਹੀ ਮੈਂ ਹੀ ਕਹਾਂਗਾ ਕਿ ਜਦ ਤੱਕ ਤੁਹਾਨੂੰ ਪਤਾ ਨਾ ਹੋਵੇ, ਸਾਡੀ ਆਈਡੀਓਲੋਜੀ ਨੂੰ ਸਮਝੋ। ਮੇਰੀ ਜਿਹੜੀ ਸਕੂਲ ਦੀ ਆਈਡੀਓਲੋਜੀ ਹੈ, ਸਭ ਤੋਂ ਘੱਟ ਦਰਮਿਆਨੀਆਂ ਫੀਸਾਂ 'ਚ ਅਸੀਂ ਸਕੂਲ ਚਲਾ ਰਹੇ ਹਾਂ।
ਹਰ ਰਿਲੀਜਨ ਦਾ ਇੱਥੇ ਰਿਸਪੈਕਟ ਕਰਦੇ ਹਾਂ, ਹਰ ਰਿਲੀਜਨ ਦੇ ਇੱਥੇ ਇਵੈਂਟ ਹੁੰਦੇ ਆ। ਇਹ ਸਕੂਲ ਹੈ, ਇੱਥੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਭ ਦੇ ਬੱਚੇ ਪੜ੍ਹਦੇ ਆ। ਸਭ ਦੇ ਰਿਲੀਜਨ ਦੀ ਇੱਥੇ ਇੱਜ਼ਤ ਕੀਤੀ ਜਾਂਦੀ ਹੈ, ਸਭ ਦੇ ਰਿਲੀਜਨ ਨੂੰ ਸੈਲੀਬ੍ਰੇਟ ਕੀਤਾ ਜਾਂਦਾ ਔਰ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਬੱਚਿਆਂ ਨੂੰ ਦਰਮਿਆਨੀਆਂ ਫੀਸਾਂ 'ਚ ਅੱਛੀ ਐਜੂਕੇਸ਼ਨ ਦੇ ਨਾਲ ਨਾਲ ਅੱਛੀ ਐਕਟੀਵਿਟੀਜ਼ ਵੀ ਪਾਰਟਿਸਿਪੇਟ ਕਰਾਈਏ। ਮੇਰੇ ਖਿਆਲ ਨਾਲ ਸਫੀਸ਼ੀਐਂਟ।
ਜੇ ਕੋਈ ਗਲਤ ਫਾਰਵਰਡ ਆਉਂਦਾ ਤਾਂ ਉਸੇ ਕੋਈ ਖਿਲਾਫ ਕਾਰਵਾਈ ਵੀ ਤੁਸੀਂ ਕਰਾਓਗੇ?
ਹਾਂਜੀ, ਮੈਂ ਆਲਰੇਡੀ ਕੋਤਵਾਲੀ ਕੰਪਲੇਂਟ ਦੇ ਚੁੱਕਿਆ ਜੀ ਔਰ ਮੈਂ ਮਾਨਹਾਨੀ ਦਾ ਉਸ ਤੇ ਕੇਸ ਵੀ ਕਰੂੰਗਾ।
ਹਾਂਜੀ, ਹੋਏਗੀ, ਦਿੱਤੀ ਐਪਲੀਕੇਸ਼ਨ ਦਿੱਤੀ ਵੀ ਹੈ, ਐਪਲੀਕੇਸ਼ਨ।
ਜੋ ਵੀ ਮੈਨੂੰ ਸਮਝ ਆਏਗਾ, ਕੁਝ ਸਮਾਂ ਲੱਗੇਗਾ ਇਹ ਚੀਜ਼ ਨੂੰ ਲੱਭਣ 'ਚ ਕਿ ਇਹ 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 ਸ਼ਰਾਰਤ ਕਿਹਦੇ ਵੱਲੋਂ ਕੀਤੀ ਗਈ ਹੈ ਔਰ ਜਦੋਂ ਵੀ ਪਤਾ ਚੱਲੇਗਾ, ਉਹਦੇ against school management legal action ਲਏਗੀ।